ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਆਪਣੀ ਇਨਫੋਰਮੇਸ਼ਨ ਹੈਗੀ ਜਿਹੜੀ, ਉਹ dubai ਦੇ ਰਿਲੇਟਡ ਹੈ। ਕਿੰਨੇ ਪੈਸੇ ਲੱਗਦੇ ਆ, ਕਿੰਨੇ ਪੈਸੇ ਬਚਦੇ ਆ, ਕਿਵੇਂ ਲਾਇਸੈਂਸ ਬਣਦਾ ਇੱਥੇ। ਜਿੱਦਾਂ ਕਿ ਵੀਰ, ਮੈਨੂੰ ਇੱਥੇ ਸਾਲ ਹੋ ਗਿਆ ਲਾਇਸੈਂਸ ਬਣਾਏ ਨੂੰ ਮੇਰੇ ਨੂੰ। ਮੈਂ ਇੱਥੇ ਹੈਵੀ ਟਰੱਕ ਡਰਾਈਵਰ ਦੇ ਵੀਜ਼ੇ ਤੇ ਆਇਆ ਸੀਗਾ। ਇੱਥੇ ਦੋ ਤਰ੍ਹਾਂ ਆਪਾਂ ਲਾਇਸੈਂਸ ਬਣਾ ਸਕਦੇ ਹਾਂ, ਠੇਕੇ ਬੇਸ ਤੇ ਤੇ ਰੈਗੂਲਰ 'ਚ। ਮੈਂ ਇੱਥੇ ਠੇਕੇ ਬੇਸ ਤੇ ਬਣਾਇਆ ਸੀਗਾ। ਉਸ ਤੋਂ ਬਾਅਦ 2 ਕੁ ਮਹੀਨੇ 'ਚ ਮੇਰਾ ਲਾਇਸੈਂਸ ਬਣ ਗਿਆ ਸੀਗਾ। ਇੱਥੇ ਮੇਰੇ ਵੀਰ ਸੀਗੇ ਕੁਝ ਕੁ ਖਾਸ, ਉਹਨਾਂ ਨੇ ਮੈਨੂੰ ਲਾਇਸੈਂਸ ਬਣਾਉਣ ਤੋਂ ਬਾਅਦ ਮੈਨੂੰ ਉਹਨਾਂ ਨੇ ਕੰਮ ਦਵਾਇਆ। ਚਲੋ ਚੰਗੀ ਕੰਪਨੀ 'ਚ ਮੈਨੂੰ ਕੰਮ ਮਿਲ ਗਿਆ। ਤੇ ਕਈ ਮੇਰੇ ਵੀਰ ਆਉਂਦੇ ਆ ਟੂਰਿਸਟ ਵੀਜ਼ੇ ਤੇ, ਇੱਥੇ ਆ ਕੇ ਕਨਵਰਟ ਕਰਾਉਂਦੇ ਆ ਆਪਦਾ ਵੀਜ਼ਾ ਹੈਵੀ ਟਰੱਕ ਡਰਾਈਵਰ 'ਚ। ਤੇ ਕਈ ਮੇਰੇ ਵੀਰ ਲੇਬਰ 'ਚ ਆਉਂਦੇ ਆ, ਨਾਲ ਨਾਲ ਕੰਮ ਕਰਕੇ ਆਪਦਾ ਲਾਇਸੈਂਸ ਬਣਾਉਂਦੇ ਆ। ਬਾਕੀ ਇਹ ਆ ਵੀ ਮੈਂ ਇਹ ਦੇਖਿਆ ਹਜੇ ਤੱਕ YouTube ਤੇ ਜੋ ਇਨਫੋਰਮੇਸ਼ਨ ਜਿਹੜਾ ਵੀ ਦਿੰਦਾ, ਆਪਦਾ ਪਹਿਲਾਂ ਮੇਨ ਕੰਟੈਂਟ ਰੱਖਦਾ ਉਹ, ਉਸ ਤੋਂ ਬਾਅਦ ਆਪਦੀ ਮੇਨ ਐਂਡ ਤੇ ਜਾ ਕੇ ਇਨਫੋਰਮੇਸ਼ਨ ਦਿੰਦਾ ਵੀ ਇੱਦਾਂ। ਆਪਣਾ ਇਹ ਆ ਵੀ ਆਪਾਂ ਸਿੱਧੀ ਗੱਲ ਦੱਸ ਦੇਣੀ ਆ, ਆ ਲੋ ਕੋਈ ਓਹਲਾ ਨਹੀਂ, ਕੋਈ ਪਰਦਾ ਨਹੀਂਗਾ, ਬਸ ਵੀ ਇੱਦਾਂ ਹੈਗਾ ਕੰਮ, ਇੱਦਾਂ ਤੁਹਾਨੂੰ ਦੱਸਤਾ। ਠੀਕ ਹੈ ਜੀ। ਇੱਥੇ ਚਲੋ ਮੇਰੀ ਜੋ ਸੈਲਰੀ ਹੈਗੀ ਆ, ਮੇਰੀ ਕੰਪਨੀ ਚਲੋ ਵਧੀਆ, ਹਰੇਕ ਕੰਪਨੀ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਆ। ਹੁਣ ਨਵਾਂ ਬੰਦਾ ਇੱਥੇ ਕੋਈ ਆਉਂਦਾ, ਉਹਨੂੰ ਚਲੋ ਕੰਮ ਮਿਲਣ 'ਚ ਥੋੜ੍ਹੀ ਪਰੇਸ਼ਾਨੀ ਹੁੰਦੀ, ਪਰ ਮਿਲ ਜਾਂਦਾ। ਜੇ ਉਹਦਾ ਕੋਈ ਜਾਣ ਪਛਾਣ ਦਾ ਹੋਵੇ ਤਾਂ ਸੌਖਾ ਮਿਲ ਜਾਂਦਾ। ਹੁਣ ਜਿੱਦਾਂ ਮੇਰੇ ਵੀਰ ਸੀਗੇ ਇੱਥੇ ਖਾਸ, ਉਹਨਾਂ ਨੇ ਮੈਨੂੰ ਕੰਮ ਦਵਾਇਆ ਚੰਗੀ ਕੰਪਨੀ 'ਚ। ਮੇਰਾ ਸਾਰਾ ਖਰਚਾ ਪਾਣੀ ਕੱਢ ਕੇ 70,000 ਰੁਪਈਆ ਮੇਰਾ ਬਚਦਾ ਹੈਗਾ। ਤੇ ਦੂਜੀ ਗੱਲ ਇਹ ਆ ਵੀ ਜੇ ਤੁਸੀਂ ਹੁਣ 20-25 ਲੱਖ ਲਾ ਕੇ ਕੈਨੇਡਾ ਜਾਂਦੇ ਹੋ ਤੇ ਉੱਧਰ ਫਿਰ ਪੈਸੇ ਵੀ ਜ਼ਿਆਦਾ ਲੱਗਦੇ ਆ, ਫਿਰ ਚਲੋ ਪੈਸੇ ਬਣਦੇ ਵੀ ਹਨ। ਤੇ ਜੇ ਇੱਧਰ ਤੁਸੀਂ 6-7 ਲੱਖ ਰੁਪਈਆ ਲਾ ਕੇ ਆਉਣੇ ਹੋ ਤਾਂ 60-70 ਹਜ਼ਾਰ ਰੁਪਈਆ ਬਚਾਉਣੇ ਹੋ ਤਾਂ ਫਾਇਦਾ ਹੈਗਾ। ਦੂਜੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਬੰਦੇ ਆ, ਕਈ ਇੱਥੇ ਚੰਗੀਆਂ ਕੰਪਨੀਆਂ ਪੁਰਾਣੇ ਬੰਦੇ ਹੈਗੇ, ਉਹਨਾਂ ਨੂੰ 1 ਲੱਖ ਜਾਂ ਉਸ ਤੋਂ ਜ਼ਿਆਦਾ ਵੀ ਪੈਸੇ ਬਚਾਉਂਦੇ ਆ। ਤੇ ਬਾਕੀ ਜਿੱਦਾਂ ਇੱਥੇ ਆਪਣਾ ਕਮਲ ਵੀਰ ਹੈਗਾ, ਇਹਨਾਂ ਤੋਂ ਆਪਾਂ ਪੁੱਛਦੇ ਆ ਕੀ ਫਾਇਦਾ ਹੈਗਾ 7 ਲੱਖ ਲਾਏ ਦਾ। ਹਾਂ ਕਮਲਾ, ਦੱਸ ਫਿਰ, 7 ਲੱਖ ਲਾਏ ਦਾ ਫਾਇਦਾ ਹੈਗਾ ਇੱਥੇ ਆਉਣ ਦਾ ਕੋਈ ਕਿ ਨਹੀਂ ਹੈਗਾ?
ਫਾਇਦਾ ਹੀ ਆ, ਜਿਹੜੇ ਬੰਦੇ ਲਈ ਉੱਥੇ ਕੰਮ ਨਹੀਂ ਹੈਗਾ, ਜਿਹੜੇ ਬੰਦੇ ਕੋਲ ਇੰਡੀਆ ਦੇ ਵਿੱਚ, ਉਹਨੂੰ ਤਾਂ ਫਾਇਦਾ ਹੀ ਆ, 7 ਲੱਖ ਲਾ ਕੇ ਇੱਧਰ ਆ ਜਾਵੇ। ਯੂਰਪ ਵੀ ਜਾਂਦੇ ਆ ਲੋਕੀ 14-14, 15-15 ਲੱਖ ਲਾ ਕੇ।
ਹਾਂਜੀ ਹਾਂਜੀ।
ਬਾਕੀ ਠੀਕ ਆ, ਫਾਇਦਾ ਹੈਗਾ ਵੀ ਇੱਥੇ, ਐਡੀ ਗੱਲ ਨਹੀਂ ਆ। ਪੈਸੇ ਸੋਹਣੇ ਬਣਦੇ ਆ। ਤੇ ਬਾਕੀ ਮੇਰੇ ਵੀਰ, ਜਿਹਨੇ ਕਿਸੇ ਨੇ ਆਉਣਾ ਵਾ, ਉਹਦੀ ਆਪਣੀ ਦਿਲੀ ਇੱਛਾ ਵਾ, ਕਿਸੇ ਨੂੰ ਕੋਈ ਧੱਕਾ ਨਹੀਂ ਆ। ਬਾਕੀ ਵਧੀਆ ਸਹੀ ਆ, ਰੂਲ ਰਾਲ ਵਧੀਆ ਵਾ dubai ਦੇ, ਕਿਸੇ ਨਾਲ ਕੋਈ ਧੱਕਾ ਨਹੀਂ, ਕੰਪਨੀਆਂ ਵਧੀਆ ਵਾ, ਪੈਸੇ ਟਾਈਮ ਟੂ ਟਾਈਮ ਮਿਲਦੇ ਆ, ਤਨਖਾਹਾਂ। ਬਾਕੀ ਸਭ ਵਧੀਆ, ਗੁੱਡ ਆ।
ਇੱਦਾਂ ਜੀ, ਜਿਵੇਂ ਇੱਥੇ ਜਿਵੇਂ ਜਿਵੇਂ ਲਾਇਸੈਂਸ ਪੁਰਾਣਾ ਹੁੰਦਾ, 2 ਸਾਲ ਜਾਂ 2.5 ਸਾਲ ਐਕਸਪੀਰੀਅੰਸ ਹੋ ਜਾਂਦਾ, ਉਹ ਇੱਥੋਂ ਯੂਰਪ, ਕੈਨੇਡਾ ਵਗੈਰਾ ਕਿਤੇ ਵੀ ਜਾ ਸਕਦਾ ਹੈਗਾ।
ਬਾਕੀ ਜਦੋਂ ਵੀ ਤੁਸੀਂ ਆਉਣਾ, ਹੁਣ ਕਈ ਇੱਥੇ ਬੰਦੇ ਹੈਗੇ ਆ 6 ਲੱਖ ਰੁਪਏ ਲਈ ਜਾਂਦੇ, ਕਈ 7 ਲਈ ਜਾਂਦੇ, ਕਈ ਇਸ ਤੋਂ ਜ਼ਿਆਦਾ ਲਈ ਜਾਂਦੇ ਆ। ਤੁਸੀਂ ਜੋ ਵੀ ਆਉਣਾ, ਤੁਹਾਡਾ ਕੋਈ ਵੀਰ ਭਰਾ ਇੱਥੇ ਰਹਿੰਦਾ, ਉਹਦੇ ਨਾਲ ਗੱਲ ਕਰੋ, ਠੀਕ ਹੈ? ਉਹਦੇ ਤੋਂ ਪੁੱਛ ਕੇ ਫਿਰ ਤੁਸੀਂ ਆਪਦੀ ਰਾਏ ਸਲਾਹ ਕਰਕੇ ਤੇ ਆਓ, ਠੀਕ ਹੈ ਜੀ? ਇਹ ਨਹੀਂ ਵੀ ਸਾਡੇ ਪਿੱਛੇ ਲੱਗ ਕੇ ਤੁਸੀਂ ਆ ਜਾਓ। ਬਸ ਆਪਣਾ ਤਾਂ ਇਹ ਸੀ ਮੋਟੀਵੇਟ ਵੀ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਈਏ ਹੋ ਕੇ ਵੀ ਇੱਦਾਂ ਇੱਦਾਂ ਸਿਸਟਮ ਹੈਗਾ। ਓਕੇ ਜੀ, ਧੰਨਵਾਦ।